ਕਿਸੇ ਟਾਈਮ ਇਸ ਤਰ੍ਹਾਂ ਦੀ ਗਾਇਕੀ, ਇਸ ਤਰ੍ਹਾਂ ਦੇ ਢਾਡੀ ਵਾਰਾਂ ਲੋਕਾਂ ਦੇ ਦਿਲਾਂ 'ਤੇ ਬੜਾ ਰਾਜ ਕਰਦੀਆਂ ਸੀ। ਬਹੁਤੇ ਦੋਸਤਾਂ ਨੇ ਅੱਸੀ ਦੇ ਦਹਾਕੇ ਵਿੱਚ ਵੀ ਕੋਠੇ 'ਤੇ ਖੜ੍ਹੇ ਮੰਜਿਆਂ 'ਤੇ ਟੰਗੇ ਸਪੀਕਰਾਂ ਦੇ ਵਿੱਚ ਇਹ ਵਾਰਾਂ ਜ਼ਰੂਰ ਸੁਣੀਆਂ ਹੋਣਗੀਆਂ, ਪਰ ਅੱਜ ਇਹ ਰੰਗ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ। ਇਹ ਵੀਡੀਓ ਫਫੜੇ ਭਾਈ ਕੇ ਪਿੰਡ ਦੀ ਹੈ, ਜਿੱਥੇ ਕਿ ਭਾਈ ਬਹਿਲੋ ਦੀ ਯਾਦ ਦੇ ਵਿੱਚ ਬਹੁਤ ਭਾਰੀ ਮੇਲਾ ਲੱਗਦਾ ਹੈ। ਇੱਕ ਪਾਸੇ ਲੋਕ ਖਰੀਦੋ ਫਰੋਖਤ ਕਰ ਰਹੇ ਨੇ, ਦੁਕਾਨਾਂ ਲੱਗੀਆਂ ਨੇ, ਇੱਕ ਪਾਸੇ ਦੀਵਾਨ ਲੱਗੇ ਨੇ, ਪਰ ਆਹ ਇੱਕ ਸਾਈਡ 'ਤੇ ਨਾ ਟੋਭੇ ਦੇ ਕਿਨਾਰੇ ਬੋਹੜਾਂ ਵਰਗੇ ਦਰਖਤਾਂ ਦੇ ਥੱਲੇ ਇਹੋ ਜਿਹਾ ਪ੍ਰੋਗਰਾਮ ਇੱਕ ਵੱਖਰਾ ਨਜ਼ਾਰਾ ਪੇਸ਼ ਕਰਦਾ ਹੈ। ਬਾਕੀ ਪੂਰੀ ਵੀਡੀਓ ਵੀ ਤੁਹਾਨੂੰ ਅਸੀਂ ਅਖੀਰ 'ਤੇ ਦਿਖਾਵਾਂਗੇ। ਵਿਸ਼ੇਸ਼ ਗੱਲ ਦੇਖਣ ਯੋਗ ਇਹ ਹੈ ਕਿ ਇੱਥੇ ਜਿੰਨੇ ਵੀ ਬੈਠੇ ਆ ਤਕਰੀਬਨ ਜ਼ਿਆਦਾ ਏਜ ਦੇ ਬਜ਼ੁਰਗ ਜਿਹੜੇ ਉਹ ਬੈਠੇ ਨੇ। ਆਪਣੀ ਉਮਰ ਵਿੱਚ ਸੁਣੇ ਇਸ ਤਰ੍ਹਾਂ ਦੇ ਕਿੱਸੇ ਜੋ ਕਿ ਢੱਡ ਸਾਰੰਗੀ ਦੇ ਨਾਲ ਕਿਸੇ ਨੇ ਗਾਏ ਸੀ, ਦੁਬਾਰਾ ਉਹਨਾਂ ਨੂੰ ਸੁਣ ਕੇ ਇਹਨਾਂ ਬਜ਼ੁਰਗਾਂ ਦੀ ਲੱਗਦਾ ਜਿਵੇਂ ਰੂਹ ਤਾਜ਼ੀ ਹੋ ਗਈ ਹੁੰਦੀ ਹੈ। ਇਹ ਹੋਣਾ ਵੀ ਚਾਹੀਦਾ ਕਿਉਂਕਿ ਅਸੀਂ ਤਾਂ ਮੋਬਾਈਲਾਂ 'ਤੇ ਜਾਂ ਹੋਰ ਸਾਧਨਾਂ 'ਤੇ ਆਪਣਾ ਮਨੋਰੰਜਨ ਕਰ ਲੈਂਦੇ ਹਾਂ, ਪਰ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਕਿਤੇ ਖਾਲੀ ਖਾਲੀ ਮਹਿਸੂਸ ਹੋਣ ਲੱਗਦੀ ਹੈ। ਅੱਜ ਕੱਲ੍ਹ ਤਾਂ ਉਨੀਆਂ ਸੱਥਾਂ ਵੀ ਨਹੀਂ ਰਹੀਆਂ। ਫਿਰ ਇਹੋ ਜਿਹੀ ਜਗ੍ਹਾ ਜਦੋਂ ਸਾਡੇ ਬਜ਼ੁਰਗਾਂ ਨੂੰ ਕਿਤੇ ਮਿਲ ਜਾਂਦੀ ਹੈ ਤਾਂ ਉਹਨਾਂ ਦਾ ਵਧੀਆ ਟਾਈਮ ਪਾਸ ਹੁੰਦਾ ਹੈ ਤੇ ਪੁਰਾਣੀਆਂ ਯਾਦਾਂ ਵੀ ਤਰੋਤਾਜ਼ਾ ਹੁੰਦੀਆਂ ਨੇ। ਇੱਥੋਂ ਦੇ ਸੱਭਿਆਚਾਰਕ ਦ੍ਰਿਸ਼ ਦਾ ਅਸੀਂ ਤਾਂ ਨਜ਼ਾਰਾ ਲੈ ਲਿਆ, ਆਓ ਤੁਸੀਂ ਵੀ ਲਓ।
ਬਹਿਣਾ ਮੁੱਠੋ ਮੇਰੀ ਆਜ ਦੱਸਿਆ, ਓ ਮੇਰੀ ਚੱਕ ਕੇ ਬੰਦੂਕ ਹੋਏ ਫੜਾ, ਜਿਹਨੂੰ ਫਿਰਦੇ ਕਿਤੇ ਨੇ ਪਾਲਦੇ। ਜਿਹਨੂੰ ਫਿਰਦੇ ਕਿਤੇ ਦੇ ਪਾਲਦੇ, ਅੱਜ ਭੇਜਿਆ ਆਪ ਓਏ ਖੁਦਾ, ਸੁਣ ਕੇ ਨਰੈਣਾ ਭਵਕਿਆ।
ਕੁਛ ਲਿਆਉਣਾ ਤਾਂ ਨਹੀਂ, ਪਹਿਲਾਂ ਕੁਛ ਲਿਆਉਣਾ ਤਾਂ ਨਹੀਂ। ਚੱਕਿਆ ਪੀਣੇ ਨਾਲ ਮੇਰੇ ਮੈਂ ਕੁਛ ਲਿਆਉਣਾ ਨਹੀਂ ਖਾਣ ਜਲੇਬੀ ਪੱਕਾ।
ਐਨੀ ਸੁਣ ਕੇ ਨਰੈਣਾ ਭਵਕਿਆ, ਉਹਨੇ ਦਿੱਤੀਆਂ ਗੋਲੀਆਂ ਪਾ ਮੁੰਡਿਓ ਭਰ ਕੇ ਫੜਾਤੀ ਮਾਲਕ। ਮੋਟੇ ਮੋਟੇ ਰੌਂਦ ਪਾ ਕੇ ਬੇਟੀ ਮੇਰਾ ਵਰਗੇ ਕਿਹੜੇ ਮੌਲਵੀ ਰਫਲ ਫੜਾ ਕੇ ਫਿਰ ਕੀ ਹੋਇਆ?
ਕੰਨਿਆ ਭਰ ਕੇ ਫੜਾਤੀ ਦੌੜ ਕੋ ਚੜ ਗਿਆ ਚਾ ਆਏ ਜਾ ਲੋਕਿਓ। ਇਹ ਨਾ ਕਈ ਧੋਖੇ ਨਾਲ ਮਾਰਦਾ।